ਸੋ Radio Punjab Today ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਤੇ ਮੈਂ ਸਵਰਨ ਸਿੰਘ ਦਾਨੇਵਾਲੀਆ ਤੁਹਾਡੇ ਨਾਲ ਇਸ ਵਕਤ ਬਠਿੰਡਾ ਸਟੂਡੀਓ ਤੋਂ ਜੁੜਿਆ ਹੋਇਆ। ਗੱਲ ਦੀ ਸ਼ੁਰੂਆਤ ਕਰਦੇ ਹਾਂ ਜੀ ਆਪਾਂ ਪਠਾਣ ਮਾਜਰਾ। ਹਰਮੀਤ ਸਿੰਘ ਪਠਾਣ ਮਾਜਰਾ ਲਗਾਤਾਰ ਸੁਰਖੀਆਂ 'ਚ ਨੇ। ਐਡਾ ਵੱਡਾ ਕਿਹੜਾ ਕੇਸ ਹੈ ਹਰਮੀਤ ਸਿੰਘ ਪਠਾਣ ਮਾਜਰਾ ਤੇ ਕਿ ਜਿਹੜਾ Punjab ਪੁਲਿਸ ਲਗਾਤਾਰ Punjab, ਹਰਿਆਣਾ, ਰਾਜਸਥਾਨ ਤੇ ਹੋਰ ਕਈ ਥਾਵਾਂ ਤੇ ਛਾਪੇਮਾਰੀ ਕਰ ਰਹੀ ਹੈ। ਤਾਜ਼ਾ ਤਰੀਨ ਜਿਹੜੀਆਂ ਤਸਵੀਰਾਂ ਆ ਰਹੀਆਂ ਨੇ ਉਹਦੇ ਵਿੱਚ ਪਠਾਣ ਮਾਜਰਾ ਦਾ ਪਤਾ ਚੱਲਿਆ ਕਿ ਪਹਿਲਾਂ ਮੈਂ ਦੱਸਦਾ ਕਿ ਪਠਾਣ ਮਾਜਰਾ ਨੂੰ ਘੋੜੇ ਪਾਲਣ ਦਾ ਵੀ ਸ਼ੌਂਕ ਹੈ ਤੇ ਘੋੜਿਆਂ ਵਾਲਿਆਂ ਦੀਆਂ ਦੋਸਤੀਆਂ ਵੀ ਬੜੇ ਦੂਰ ਤੱਕ ਹੁੰਦੀਆਂ ਨੇ, ਕਿਉਂਕਿ ਸ਼ਾਹੀ ਸ਼ੌਂਕ ਹੈ ਤੇ ਇਹ ਬੰਦੇ ਵੀ ਜਿਹੜੇ ਨੇ ਕਾਫੀ ਇਨਫਲੂਐਂਸ਼ੀਅਲ ਹੁੰਦੇ ਨੇ। ਸੋ ਪਠਾਣ ਮਾਜਰਾ ਪਦਮਪੁਰ ਦੇ ਨੇੜੇ 45 ਆਰਬੀ ਦੇ ਵਿੱਚ ਉੱਥੇ ਘੋੜੀਆਂ ਲੈਣ ਜਾਂਦੇ ਸੀ। ਉੱਥੇ ਪਰਿਵਾਰ ਨਾਲ ਪਰਿਵਾਰਕ ਸਾਂਝ ਪੈ ਗਈ, ਮਾਤਾ ਜੀ ਨੂੰ ਭੂਆ ਜੀ ਕਹਿਣ ਲੱਗ ਪਏ ਉੱਥੇ ਆਉਣ ਜਾਣ। ਤੇ 3 ਤਰੀਕ ਨੂੰ ਜਿਹੜੀ ਹੈ ਜੀ ਉੱਥੇ ਫੋਰਸ ਗਈ। ਦੱਸਿਆ ਜਾ ਰਿਹਾ ਕਿ 100 ਦੇ ਕਰੀਬ ਜਿਹੜੇ ਨੇ Punjab ਪੁਲਿਸ ਦੇ ਅਧਿਕਾਰੀ ਮੁਲਾਜ਼ਮ ਉੱਥੇ ਗਏ, ਘਰਾਂ ਦੀ ਤਲਾਸ਼ੀ ਲਈ, ਹਰ ਚੀਜ਼ ਫਰੋਲੀ ਗਈ ਤੇ ਪਰਿਵਾਰ ਵਾਲਿਆਂ ਦੇ ਮੋਬਾਈਲ ਫੋਨ ਜ਼ਬਤ ਕਰ ਲਏ। ਇਹ ਸਾਰੀ ਕਾਰਵਾਈ ਦੇ ਵਿੱਚ ਰਾਜਸਥਾਨ ਪੁਲਿਸ ਨੇ ਉਹਨਾਂ ਦਾ ਸਹਿਯੋਗ ਕੀਤਾ। ਇਸ ਤੋਂ ਬਾਅਦ ਕਰਨਪੁਰ ਦੇ ਵਿੱਚ ਜਿਹੜੇ ਕੂਨਰ ਸਾਹਿਬ ਨੇ ਉਹਨਾਂ ਦੇ ਘਰੇ ਗਈ ਤੇ ਨਾਲ ਹੀ ਇੱਕ ਹੋਰ ਨੇ ਉਸ ਪਰਿਵਾਰ ਦੇ ਵਿੱਚ ਵੀ ਗਏ ਜਿਹੜੇ ਘੋੜੀਆਂ ਪਾਲਦੇ ਸੀ। ਹੁਣ ਇਹਦੇ ਚੋਂ ਕੀ ਨਿਕਲਿਆ ਕੀ ਨਹੀਂ ਨਿਕਲਿਆ ਇਹ ਤਾਂ ਗਾਂਹ ਦੀਆਂ ਗੱਲਾਂ, ਪਰ ਜਿਹੜੇ ਫੋਨ Punjab ਪੁਲਿਸ ਉਹਨਾਂ ਲੋਕਾਂ ਦੇ ਲੈ ਕੇ ਆਈ ਸੀ ਉਹਦੀ ਜਾਂਚ ਕਰਨ ਤੋਂ ਬਾਅਦ ਕੱਲ੍ਹ ਦੇਰ ਸ਼ਾਮ ਜਿਹੜੇ ਆ ਉਹ ਵਿਅਕਤੀ ਆਪਣੇ ਫੋਨ ਵਾਪਸ ਲੈ ਗਏ। ਮਸਲਾ ਇਹ ਉੱਠਦਾ ਹੈ ਕਿ Punjab ਦੇ ਵਿੱਚ ਕੋਈ ਹੋਰ ਘਟਨਾਵਾਂ ਅਜਿਹੀਆਂ ਨਹੀਂ ਹੋਈਆਂ ਕਿ ਪਠਾਣ ਮਾਜਰੇ ਦੀ ਇੱਕ ਐਡਾ ਵੱਡਾ ਗੈਂਗਸਟਰ ਹੈ ਜਾਂ ਐਡਾ ਵੱਡਾ ਜਿਹੜਾ ਉਹਦੇ ਮਗਰ ਲੱਗ ਗਏ, ਪਰ ਇੱਥੇ ਤਾਂ ਫਿਰੌਤੀਆਂ, ਲੁੱਟ ਖਸੁੱਟ ਬਾਹਲੀ ਗੱਲ ਨਹੀਂ। ਮੇਰੇ ਦਫ਼ਤਰ ਤੋਂ ਕੋਈ 200-250 ਮੀਟਰ ਦੀ ਦੂਰੀ ਤੇ ਇੱਕ ਬਹੁਤ ਹੀ ਬਜ਼ੁਰਗ ਵਕੀਲ ਨੇ, ਉਹਨਾਂ ਦਾ ਪਰਿਵਾਰ ਜਿਹੜਾ ਕਾਫੀ ਬਿਪਤਾ 'ਚ ਰਿਹਾ। ਪਹਿਲਾਂ ਉਹਨਾਂ ਦੇ ਨੌਜਵਾਨ ਬੇਟੇ ਦੀ ਮੌਤ ਹੋ ਗਈ, ਵਕੀਲ ਸਾਹਿਬ ਸਦਮੇ ਸੀਗੇ ਤੇ ਇੱਕ ਜਾਅਲੀ CBI ਅਧਿਕਾਰੀ ਬਣ ਕੇ ਉਹਨਾਂ ਨੂੰ ਜਿਵੇਂ ਤੁਹਾਨੂੰ ਦੱਸੀਏ ਹਾਊਸ ਅਰੈਸਟ ਕਰ ਲੈਂਦਾ ਤੇ ਕੋਈ ਕਰੋੜ ਰੁਪਈਆ ਉਹ ਆਪਦੇ ਖਾਤੇ 'ਚ ਪਵਾ ਲੈਂਦੇ ਆ। ਸਾਰਾ ਮਾਮਲਾ ਉਦੋਂ ਸਾਹਮਣੇ ਆਉਂਦਾ ਜਦੋਂ ਵਕੀਲ ਸਾਹਿਬ ਦੀ ਜੇਬ 'ਚੋਂ ਪੈਸੇ ਮੁੱਕ ਗਏ। ਉਹਨਾਂ ਨੇ ਆਪਦੀ ਬੇਟੀ ਨੂੰ ਫੋਨ ਕੀਤਾ, ਬੇਟੀ ਕਹਿੰਦੀ ਵੀ ਆਹ ਕੀ ਗੱਲ ਹੋਈ। ਵਕੀਲ ਸਾਹਿਬ ਫੇਰ ਨਾ ਆਖੇ ਲੱਗੇ ਤਾਂ ਜੌੜਕੀਆਂ ਸਾਹਿਬ ਦੇ ਨਜ਼ਦੀਕੀਆਂ ਕੈਪਟਨ ਅਮਰਿੰਦਰ ਸਿੰਘ ਨਾਲ ਕਾਫੀ ਸੀ, ਉਹਨਾਂ ਦੇ ਬੇਟੇ ਟਿੱਕੂ ਨੇ ਗੱਲਬਾਤ ਕੀਤੀ ਤਾਂ ਜਾ ਕੇ ਥੋੜ੍ਹਾ ਜਿਹਾ ਉਹ ਸਦਮੇ 'ਚੋਂ ਬਾਹਰ ਆਏ। ਪਰ ਇਸ ਸਮੇਂ ਦੌਰਾਨ ਕੋਈ 1 ਕਰੋੜ ਰੁਪਈਆ ਠੱਗ ਉਹ ਆਪਦੇ ਖਾਤੇ 'ਚ ਟਰਾਂਸਫਰ ਕਰਾ ਚੁੱਕੇ ਸੀ। ਕੀ ਪੁਲਿਸ ਉਹਨਾਂ ਨੂੰ ਨਹੀਂ ਫੜ ਸਕਦੀ?
ਫਿਰੌਤੀਆਂ ਮੰਗੀਆਂ ਗਈਆਂ ਨੇ ਅਦਾਲਤਾਂ ਦੇ, Punjab ਪੁਲਿਸ ਕੋਲੇ ਬੜੀਆਂ ਦਰਖਾਸਤਾਂ ਨੇ। ਕੀ ਪਠਾਨ ਮਾਜਰੇ ਕੋਲੇ ਅਜਿਹਾ ਕੀ ਹੈ ਕਿ ਜਿਹੜਾ ਤਮਾਮ ਜਿੰਨੀਆਂ Punjab ਦੇ ਵਿੱਚ ਅਪਰਾਧ ਹੋਏ ਨੇ, ਦਰਖਾਸਤਾਂ ਹੋਈਆਂ, ਉਸ ਤੋਂ ਵੱਧ ਹੈ? ਬਲਤੇਜ ਸਿੰਘ ਪੰਨੂ ਹੋਰਾਂ ਦੀ ਗੱਲ ਮੰਨੀ ਜਾਵੇ ਤਾਂ ਇਹ ਇੱਕ ਮਾਮਲਾ ਸੈਕਸੁਅਲ ਹਰਾਸਮੈਂਟ, ਸੈਕਸੁਅਲ ਐਕਸਪਲੋਇਟੇਸ਼ਨ ਨਾਲ ਜੁੜਿਆ। ਕੀ ਇਹੋ ਜਿਹੇ ਮਾਮਲਿਆਂ ਦੇ ਵਿੱਚ ਵਾਕਿਆ Punjab ਪੁਲਿਸ ਇੰਨੀ ਫੜਨ ਦੇ ਵਿੱਚ ਇੰਨੀ ਵੱਡੀ ਫੋਰਸ ਦੇ ਵਿੱਚ ਜਾਂਦੀ ਹੈ? ਇਹ ਇੱਕ ਬਹੁਤ ਵੱਡਾ ਸਵਾਲ ਖੜ੍ਹਾ ਹੁੰਦਾ। ਹੁਣ ਗੱਲ ਕਰਦੇ ਪਠਾਨ ਮਾਜਰਾ ਦੇ ਉਹਨਾਂ ਬਿਆਨਾਂ ਦੀ ਜਿਹੜਾ ਉਹਨਾਂ ਨੇ ਲਾਈਵ ਹੋ ਕੇ ਕੀਤਾ ਤੇ ਉਸ ਤੋਂ ਬਾਅਦ ਉਹਨਾਂ ਦੇ ਸੋਸ਼ਲ ਮੀਡੀਆ ਅਕਾਊਂਟ ਜਿਹੜੇ ਆ ਜ਼ਬਤ ਕਰ ਦਿੱਤੇ ਗਏ ਤੇ ਉਹ ਡਿਲੀਟ ਕਰ ਦਿੱਤੇ ਗਏ। ਉਹਨਾਂ ਨੇ ਸ਼ਰੇਆਮ ਇਲਜ਼ਾਮ ਲਾਇਆ ਕਿ ਉਹਨਾਂ ਕੋਲੇ ਬੜੇ ਲੀਡਰਾਂ ਦੀਆਂ ਨੀਲੀਆਂ ਤਸਵੀਰਾਂ ਨੇ, ਨੀਲੀਆਂ ਫਿਲਮਾਂ ਨੇ। ਪਰ ਜਿੰਨਾ ਸਮਾਂ ਪਠਾਨ ਮਾਜਰਾ ਨੂੰ ਮਿਲ ਗਿਆ, ਕੀ ਇਹ ਨੀਲੀਆਂ ਫਿਲਮਾਂ ਟਿਕਾਣੇ ਨਹੀਂ ਲੱਗ ਗਈਆਂ? ਅੱਜ ਕੱਲ੍ਹ ਤਾਂ ਬਹੁਤ ਕੁਛ ਹੈ, ਆਈ ਕਲਾਊਡ ਪਿਆ, ਹੋਰ ਕਲਾਊਡਸ ਪਏ ਨੇ। ਕੀ ਇਹ ਈਮੇਲ, ਜੀਮੇਲ ਦੇ ਜ਼ਰੀਏ ਜਾਂ ਹੋਰ ਸੌਫਟਵੇਅਰ ਦੇ ਜ਼ਰੀਏ ਅਮਰੀਕਾ, ਕੈਨੇਡਾ ਜਾਂ ਇਹਨਾਂ ਥਾਵਾਂ 'ਤੇ ਨਹੀਂ ਪਹੁੰਚ ਗਈਆਂ ਕਿ ਜਿੱਥੋਂ ਕਿਸੇ ਵੀ ਸਮੇਂ ਰਿਲੀਜ਼ ਕੀਤੀ ਜਾ ਸਕਦੀ ਹੈ? ਜੇਕਰ ਪਠਾਨ ਮਾਜਰਾ ਨੂੰ ਕੁਛ ਹੁੰਦਾ ਤਾਂ ਕੀ ਉਹਨਾਂ ਦੇ ਦੋਸਤ ਮਿੱਤਰ ਜਿਹੜੇ ਹੈਗੇ ਨੇ, ਕੀ ਇਹ ਰਿਲੀਜ਼ ਨਹੀਂ ਕਰਨਗੇ? ਜਾਂ ਜਿਹੜੀ ਜਾਣਕਾਰੀ ਦਬਾਉਣ ਦੇ ਲਈ ਪਠਾਨ ਮਾਜਰਾ ਦੇ ਮਗਰ ਪੁਲਿਸ ਲੱਗੀ ਹੈ, ਕੀ ਉਹ ਜਾਣਕਾਰੀ ਬਾਹਰ ਨਹੀਂ ਆ ਸਕਦੀ? ਇਹ ਇੱਕ ਬਹੁਤ ਵੱਡਾ ਸਵਾਲ ਹੈ। ਹੁਣ ਮਾਮਲਾ ਕੀ ਹੈ ਕਿ ਇਹੋ ਜਿਹੀ ਕੀ ਘਟਨਾ, ਇਹੋ ਜਿਹਾ ਕੀ ਡਰ ਹੈ ਕਿਹਨੂੰ, ਭਗਵੰਤ ਮਾਨ ਨੂੰ ਜਾਂ ਦਿੱਲੀ ਵਾਲਿਆਂ ਨੂੰ, ਕਿ ਜਿਹੜਾ ਪਠਾਨ ਮਾਜਰਾ ਦੇ ਮਗਰ Punjab ਦੀ ਐਡੀ ਭਾਰੀ ਫੋਰਸ ਲਾ ਦਿੱਤੀ ਗਈ ਹੈ? ਉਹਨਾਂ ਦੇ ਹਰ ਰਿਸ਼ਤੇਦਾਰ, ਹਰ ਜਾਣਕਾਰ, ਹਰ ਵਿਅਕਤੀ ਦੇ ਮਗਰ ਉਹਨਾਂ ਨੂੰ ਲਾਇਆ ਜਾਂਦਾ। ਪਰ ਇਸੇ ਦੌਰਾਨ Punjab ਦੇ ਵਿੱਚ ਤੁਹਾਨੂੰ ਪਤਾ ਹੜ੍ਹ ਆਏ ਹੋਏ ਸੀਗੇ। ਹੜ੍ਹਾਂ ਕਰਕੇ ਆਮ ਆਦਮੀ ਪਾਰਟੀ ਤੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਬੁਰੀ ਤਰ੍ਹਾਂ ਨਾਲ ਲੋਕਾਂ ਦੇ ਵਿੱਚ ਘਿਰ ਗਈ ਸੀ। ਹਰ ਪਾਸਿਓਂ ਉਹਨਾਂ ਦੀ ਬਦਖੋਈ ਹੋਣ ਲੱਗ ਪਈ, ਉਹਨਾਂ ਵਿਰੁੱਧ ਰੋਸ ਵਧਿਆ, ਲੋਕ ਸੋਸ਼ਲ ਮੀਡੀਆ ਤੇ ਸਵਾਲ ਕਰਨ ਲੱਗ ਪਏ। ਉਹੀ ਸੋਸ਼ਲ ਮੀਡੀਆ ਜਿਸ ਦੇ ਜ਼ਰੀਏ ਆਮ ਆਦਮੀ ਪਾਰਟੀ ਸੱਤਾ 'ਚ ਆਈ ਸੀ। ਇਹਨਾਂ ਦੇ ਆਗੂ ਟਰੋਲ ਹੋਣ ਲੱਗੇ, ਉਹਨਾਂ ਦੇ ਮਜ਼ਾਕ ਬਣਨ ਲੱਗੇ। ਇੱਥੋਂ ਤੱਕ ਕਿ ਇੱਕ ਆਗੂ ਦੀ ਹੁਣ ਵੀਡੀਓ ਸਾਹਮਣੇ ਆ ਗਈ ਹੈ ਜਿੱਥੇ ਉਹ ਅਧਿਕਾਰੀਆਂ ਨੂੰ ਕਹੀ ਜਾਂਦਾ ਕਿ ਤੁਸੀਂ ਮੈਨੂੰ 3 ਵਜੇ ਦਾ ਸਮਾਂ ਦਿੱਤਾ ਸੀ, ਇੱਥੇ ਤੁਸੀਂ ਜੇਸੀਬੀਆਂ ਨਹੀਂ ਭੇਜੀਆਂ, ਇੱਥੇ ਤੁਸੀਂ ਮਜ਼ਦੂਰ ਨਹੀਂ ਭੇਜੇ, ਇੱਥੇ ਸਫਾਈ ਦਾ ਉਦਘਾਟਨ ਕਰਨਾ ਸੀ, ਸਫਾਈ ਸ਼ੁਰੂ ਕਰਨੀ ਸੀ ਤੇ ਮੈਂ ਰੀਲ ਬਣਾ ਕੇ ਦਿੱਲੀ ਭੇਜਣੀ ਸੀ। ਇਹ ਇੱਕ ਬਹੁਤ ਵੱਡੀ ਗੱਲ ਆ ਰਹੀ ਹੈ ਜੀ ਕਿ ਇਹ ਗੱਲ ਤਾਂ ਉਜਾਗਰ ਹੋ ਗਈ ਕਿ ਮਾਮਲਾ ਰੀਲਾਂ ਤੱਕ ਹੈ ਤੇ ਹਜੇ ਵੀ ਆਮ ਆਦਮੀ ਪਾਰਟੀ ਦਾ IT cell ਇਹ ਸਮਝ ਰਿਹਾ ਕਿ ਅਸੀਂ ਸੱਤਾ ਦੇ ਵਿੱਚ ਜਿਹੜਾ ਰੀਲਾਂ ਦੇ ਜ਼ਰੀਏ ਹੀ ਆ ਜਾਂਗੇ। ਪਰ ਮੈਂ ਹੁਣ ਹਿੰਦੀ ਦੇ ਵਿੱਚ ਉਹਨਾਂ ਨੂੰ ਗੱਲ ਸਮਝਾ ਦਿੰਦਾ, ਮੁਆਫੀ ਚਾਹਾਂਗਾ ਮੈਂ ਉਹਨਾਂ ਨੂੰ ਹਿੰਦੀ ਦੇ ਵਿੱਚ, ਕਿਉਂਕਿ ਬਹੁਤੇ ਲੋਕ ਦਿੱਲੀ ਨਾਲ ਜੁੜੇ ਜਿਹੜੇ ਹਿੰਦੀ ਸਮਝਦੇ ਨੇ।
ਸੋ ਮੈਂ ਉਹਨਾਂ ਦੇ ਨਾਲ ਦਿੱਲੀ ਹਿੰਦੀ ਦੇ ਵਿੱਚ ਉਹਨਾਂ ਨਾਲ ਜਿਹੜਾ ਆਪਣਾ ਕਮਿਊਨੀਕੇਸ਼ਨ ਕਰਦਾ। सो भाइयों, मैं आपको बता दूं कि ये दिल्ली नहीं है, ये Punjab है। दिल्ली के रहने वाले लोगों का रहन सहन, उनका वर्क कल्चर Punjab के वर्क कल्चर से टोटली डिफरेंट है। वहाँ पर क्या होता है कि सुबह बंदा काम पर जाता है, अपना टिफ़िन पैक किया, बस पे चढ़ा, मेट्रो पे चढ़ा, अपने ऑफिस पहुंचा, सारा दिन ऑफिस के काम में मगन रहा, शाम को थका टूटा आता है, एक अद्धा पौआ लिया लिया, नहीं लिया ना लिया, अपने घर आया, आके सो गया। बैठे बैठे उसने सोशल मीडिया देखा, जहां पर आपका झूठ का पुलिंदा उसको सच लगने लगा। दिल्ली में जो विकास हुआ उसको सोशल मीडिया के जरिए ही उसकी जानकारी प्राप्त हुई। असलियत से कोसों दूर वो झूठ आप उनको परोसते रहे और उसी झूठ के जरिए आप इतनी देर सत्ता में रहे। लेकिन यह Punjab है। Punjab के लोग अपने गवाड़ में, जिसको हम डाउनटाउन बोलते हैं इंग्लिश में, हर गांव का एक डाउनटाउन होता है ਜਿਸਨੂੰ ਪੰਜਾਬੀ ਚ ਅਸੀਂ ਸੱਥ ਕਹਿੰਦੇ ਹਾਂ। सो वहाँ पर Punjab की सियासत पर डिस्कशन होती है, जो आप सोशल मीडिया पर बोलते हैं उसके ऊपर चर्चा होती है और उसकी जानकारी के लिए आजू बाजू में लोग निकल भी जाते हैं। और Punjab के लोग इतने अवेयर हैं कि वो वहाँ पर जाके आपका सच निकाल के लोगों के सामने पेश कर देते हैं। आपके कुछ ऐसे लोग लगे हुए हैं जो मजाक का पात्र बनते हैं और सभी को ये भी पता है कि जो भी नेतागण आपके वीडियो बनाते हैं उनके यहाँ पे एक माइक भी टंगा होता है, ताकि उसकी आवाज़ जो लोगों के साथ बोलते हैं उसमें जाए नहीं जाए, आपके मोबाइल कैमरा में ज़रूर आनी चाहिए, ताकि आप उसको सोशल मीडिया पर डाल सकें। ये सब आपका झूठ का पुलिंदे का पर्दाफाश हो चुका है और जो जो बाढ़ की स्थिति है वहाँ पर आप जाइए, असलियत वहाँ पर आपको पता चल जाएगी। सो मेरा कहने का मतलब ये है कि आप अपना रवैया बदलिए, अपनी सोच बदलिए। यह Punjab है, दिल्ली नहीं है। ਸੋ ਦੋਸਤੋ, ਮੈਂ ਉਹਨਾਂ ਨੂੰ ਗੱਲ ਸਮਝਾ ਦਿੱਤੀ ਹੈ ਕਿ ਇਹ Punjab ਹੈ, ਦਿੱਲੀ ਨਹੀਂ ਹੈ। ਸੋ ਮੇਰਾ ਕਹਿਣ ਤੋਂ ਮਤਲਬ ਇਹ ਹੈ ਕਿ ਕੇਜਰੀਵਾਲ ਸਾਹਿਬ, ਤੁਸੀਂ ਇੰਨੀ ਦੇਰ ਗਾਇਬ ਰਹੇ ਤੇ ਕੱਲ ਜਦੋਂ ਤੁਸੀਂ ਆਏ, ਪਹਿਲਾਂ ਭਗਵੰਤ ਮਾਨ ਦਾ ਪਤਾ ਲਿਆ, ਫਿਰ ਤੁਸੀਂ ਸੁਲਤਾਨਪੁਰ ਲੋਧੀ ਚਲੇ ਗਏ, ਉੱਥੇ ਇੱਕ ਗੱਟਾ ਅਨਾਜ ਦਾ ਦਾਨ ਕਰਕੇ ਤੁਸੀਂ ਪੁੱਠੇ ਮੁੜ ਗਏ। ਨਾ ਤੁਹਾਡਾ ਕੋਈ ਇਸ ਤੋਂ ਪਹਿਲਾਂ ਬਿਆਨ ਆਇਆ, ਨਾ ਇਸ ਤੋਂ ਪਹਿਲਾਂ ਸਿਸੋਦੀਆ ਹੀ ਨਿਕਲੇ, ਸਿਸੋਦੀਆ ਤਰਨਤਾਰਨ ਨਿਕਲ ਗਏ, ਸੁੱਕੇ ਥਾਵਾਂ ਦੇ ਉੱਤੇ, ਉਨੀ ਕੁ ਥਾਂ ਦੇ ਉੱਤੇ ਲਾਲਜੀਤ ਭੁੱਲਰ ਨਾਲ ਘੁੰਮਦੇ ਹੋਏ ਨਜ਼ਰ ਆਏ, ਗੋਡਿਆਂ ਤੱਕ ਪੈਂਟ ਚੜਾਈ ਹੋਈ ਸੀ ਤੇ ਉਹ ਜਾ ਰਹੇ ਸੀ। ਕੀ ਇਸ ਨਾਲ Punjab ਦੇ ਹੜ੍ਹ ਘਟ ਗਏ? ਕੀ ਤੁਸੀਂ ਜ਼ਖਮ ਦੇ ਉੱਤੇ ਲੂਣ ਛਿੜਕਣ ਆਉਣੇ ਹੋ ਜਦੋਂ ਤੁਹਾਡੇ ਕੋਲੇ ਕੁਝ ਹੈ ਹੀ ਨਹੀਂ ਦੇਣ ਨੂੰ? ਐਂਡ ਤੁਸੀਂ ਕਿਸ ਕਪੈਸਿਟੀ ਦੇ ਵਿੱਚ ਇੱਥੇ ਆ ਕੇ ਅਦਾਲਤ ਤੋਂ ਇਹ ਰਾਹਤ ਮੰਗਦੇ ਹੋ ਕਿ ਮੈਨੇ Punjab ਜਾਣਾ? ਚਲੋ ਤੁਹਾਨੂੰ ਇੱਕ ਦੱਸ ਦਈਏ ਕਿ ਕੱਲ ਰਾਊਸ ਹਾਊਸ ਦੇ ਵਿੱਚ ਜਿਹੜੀ ਹੈ ਰਾਊਸ ਕੋਰਟ ਹੈ ਜਿਹੜਾ, ਮੈਂ ਤੁਹਾਨੂੰ ਕਲੀਅਰ ਕਰ ਦਿਆਂ, ਰਾਊਸ ਐਵੀਨਿਊ ਕੋਰਟ ਜਿਹੜਾ ਹੈਗਾ ਉਹਦੇ ਵਿੱਚ ਤਰੀਕ ਸੀਗੀ। ਤਰੀਕ ਕਾਹਦੇ ਸੀਗੀ ਜੀ? PMLA, prevention of money laundering. ਇਹ ਮਾਮਲਾ ਸ਼ਰਾਬ ਘੁਟਾਲੇ ਨਾਲ ਜੁੜਿਆ। ਅਰਵਿੰਦ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਦੋਨਾਂ ਦੀ ਕੱਲ੍ਹ ਪੇਸ਼ੀ ਸੀ। ਇਹਨਾਂ ਦੇ ਵਕੀਲ ਨੇ, ਜੇ ਆਪਾਂ ਗੱਲ ਕਰੀਏ, ਉੱਥੋਂ ਛੁੱਟੀ ਮੰਗੀ, ਰਾਹਤ ਮੰਗੀ, ਇਹ ਕਹਿ ਕੇ ਕਿ ਦੋਨਾਂ ਲੀਡਰ ਜਿਹੜੇ ਨੇ Punjab ਦੇ ਵਿੱਚ ਜਿਹੜੇ ਰਿਲੀਫ ਚੱਲ ਰਹੀ ਹੈ, ਫਲੱਡ ਰਿਲੀਫ ਹੈ, ਉਹਦੇ ਵਿੱਚ ਮਸ਼ਹੂਰ ਨੇ, ਉਹਦੇ ਵਿੱਚ ਬਿਜ਼ੀ ਨੇ, ਉਹਦੇ ਨਾਲ ਅੰਗੇਜ ਨੇ ਤੇ ਉਹ ਜਾ ਕੇ ਇਹ ਅਸ਼ੋਰ ਕਰਨਾ ਚਾਹੁੰਦੇ ਕਿ ਫਲੱਡ ਅਫੈਕਟਡ ਏਰੀਆ ਜਿਹੜੇ Punjab ਦੇ ਆ, ਉਹਦੇ ਵਿੱਚ ਜਿਹੜੀ ਰਿਲੀਫ ਵੰਡੀ ਜਾ ਰਹੀ ਹੈ, ਉਹਦੇ ਨਾਲ ਕੋਆਰਡੀਨੇਸ਼ਨ ਕਰਨੀ ਹੈ ਤੇ ਸਾਨੂੰ ਰਾਹਤ ਦਿੱਤੀ ਜਾਵੇ। ਇੱਕ ਦਿਨ ਤਰੀਕ ਸੀ, ਇੱਕ ਦਿਨ ਤੁਸੀਂ ਇੱਥੇ ਆ ਗਏ, ਅੱਜ ਫੇਰ ਤੁਸੀਂ ਚਲੇ ਗਏ। ਤੁਹਾਡੇ ਇੱਕ ਦਿਨ ਦੇ ਇੱਥੇ ਆਉਣ ਨਾਲ Punjab ਦੇ ਖਜ਼ਾਨੇ ਦੇ ਵਿੱਚ ਕਿੰਨਾ ਖਰਚ ਹੋਇਆ, ਕਿੰਨੇ ਰਾਹਤ ਕਾਰਜ ਰੁਕੇ, ਇਹਦਾ ਹਿਸਾਬ ਕਿਤਾਬ ਆਪਾਂ ਅੱਗੇ ਲਾਵਾਂਗੇ। ਇੱਕ ਬਹੁਤ ਵੱਡਾ ਸਵਾਲ ਖੜ੍ਹਾ ਹੁੰਦਾ ਕਿ ਕੇਜਰੀਵਾਲ ਦੇ ਨੂੰ ਵੀ Punjab ਦੇ ਵਿੱਚ ਜਦੋਂ ਆਉਂਦੇ, ਤੁਸੀਂ ਦੇਖੋ ਕਿ ਉਹਨਾਂ ਨੂੰ ਕਿੱਡੀ ਵੱਡੀ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਂਦੀ ਹੈ ਜਦੋਂ Punjab ਆਉਂਦੇ ਨੇ, ਤਾਂ ਇਹਦਾ ਖਰਚਾ ਕਿਹਦੇ ਸਿਰ ਤੇ ਪੈਂਦਾ? ਇਹਦਾ ਖਰਚਾ ਵੀ Punjab ਦੇ ਸਿਰ ਤੇ ਪੈਂਦਾ। ਭਗਵੰਤ ਮਾਨ ਬਿਮਾਰ ਨੇ, ਫਿਰੋਜ਼ਪੁਰ ਗਏ, ਉਸ ਤੋਂ ਬਾਅਦ ਲੁਧਿਆਣੇ ਰੁਕੇ, ਉਸ ਦੀ ਆਪਾਂ ਦੱਸਿਆ ਕਿ ਕਿਹੜੇ ਹੋਟਲ 'ਚ ਰੁਕੇ। ਉਸ ਤੋਂ ਬਾਅਦ ਇਹਨਾਂ ਨੇ ਸੰਗਰੂਰ ਜਾਣਾ ਸੀ, ਦੌਰਾ ਕੈਂਸਲ ਹੋਇਆ ਤੇ ਕੱਲ੍ਹ ਕੇਜਰੀਵਾਲ ਸਾਹਿਬ ਹੀ ਕਹਿੰਦੇ ਕਿ ਉਹਨਾਂ ਦੇ ਬੋਤਲਾਂ ਲੱਗੀਆਂ ਹੋਈਆਂ ਨੇ। ਹੁਣ ਸਾਰਿਆਂ ਨੂੰ ਪਤਾ ਕਿ ਬੋਤਲਾਂ ਕਿਉਂ ਲੱਗਦੀਆਂ, ਬਲੱਡ ਇਨਫੈਕਸ਼ਨ ਹੈ, ਫੂਡ ਇਨਫੈਕਸ਼ਨ ਹੈ, ਕੀ ਹੋਇਆ, ਕਹਿੰਦੇ ਭੁੱਖੇ ਭਾਣੇ ਤੁਰੇ ਫਿਰਦੇ ਸੀ ਇੰਨੇ ਦਿਨਾਂ ਦੇ, ਉਹ ਬਿਮਾਰ ਹੋ ਗਏ। ਚਲੋ, ਜੇਕਰ Punjab ਦੇ ਮੁੱਖ ਮੰਤਰੀ ਲੋਕਾਂ ਦਾ ਫਿਕਰ ਕਰਦੇ, ਦੋ ਅੰਨ ਦਾ ਦਾਣੇ ਨਹੀਂ ਅੰਦਰ ਕੱਢਦੇ ਤੇ ਬਿਮਾਰ ਹੋ ਜਾਂਦੇ ਨੇ, ਸ਼ਾਇਦ ਇਹ ਚੰਗੀ ਗੱਲ ਹੈ ਕਿ Punjab ਨੂੰ ਇੱਕ ਚੰਗਾ ਮੁੱਖ ਮੰਤਰੀ ਮਿਲਿਆ ਜਿਹੜਾ Punjab ਦਾ ਫਿਕਰ ਕਰਦਾ। ਅਸੀਂ ਕੇਜਰੀਵਾਲ ਦੀ ਗੱਲ ਦਾ ਹੀ ਸੱਚ ਮੰਨ ਲੈਂਦੇ ਹਾਂ, ਪਰ ਜਨਾਬ ਕੇਜਰੀਵਾਲ ਸਾਹਿਬ, ਸਿਸੋਦੀਆ ਸਾਹਿਬ, ਤੁਸੀਂ ਤਾਂ ਸ਼ਰਾਬ ਦੀ ਜਿਹੜੀ ਮਾਮਲੇ 'ਚ ਤੁਹਾਡੀ ਤਰੀਕ ਸੀ, ਤੁਸੀਂ ਤਾਂ ਉਹਦਾ ਖਹਿੜਾ ਛੁਡਾਉਂਦੇ ਹੋਏ Punjab ਆਏ ਹੋ ਤੇ ਜਿਹੜੇ ਆਏ ਵੀ ਹੋ ਉਹਦਾ ਖਰਚਾ ਵੀ ਸਾਡੇ Punjab ਦੇ ਸਿਰ ਤੇ ਪੈ ਗਿਆ। ਸਾਡੇ Punjab ਕੋਲੇ ਅੱਜ ਇੰਨੀ ਤਾਕਤ ਨਹੀਂ ਹੈ ਕਿ ਸਰਕਾਰ ਸਾਡੀ ਫਜ਼ੂਲ ਖਰਚੀਆਂ ਕਰੇ, ਸਰਕਾਰ ਸਾਡੀ ਮੁਫਤ ਇਸ਼ਤਿਹਾਰਬਾਜ਼ੀ ਕਰੇ, ਸਰਕਾਰ ਜਿਹੜੀ ਹੈ ਉਹ ਯੂਪੀ ਦਿੱਲੀ ਦੀਆਂ ਵੈਬਸਾਈਟਸ ਨੂੰ ਦਿਨ ਦਾ 50-50 ਹਜ਼ਾਰ, 1-1 ਲੱਖ ਦੀ ਵੈਬਸਾਈਟ ਦੇਵੇ, ਐਡਵਰਟੀਜ਼ਮੈਂਟ ਦੇਵੇ। ਇਹ ਸਾਡੇ ਕੋਲੇ ਅੱਜ ਦੀ ਘੜੀ ਜਿਹੜਾ ਹੈ ਉਹ ਸਾਡੇ ਕੋਲੇ ਪਹੁੰਚ ਨਹੀਂ ਹੈ। ਸੋ ਆਪਾਂ ਗੱਲ ਕਰੀਏ ਤਾਂ ਸਾਡੇ ਕੋਲੇ ਇਸ ਸਾਰੇ ਮਾਮਲੇ ਦੇ ਉੱਤੇ ਇੰਨੀ ਜਿਹੜੀ ਗੱਲਬਾਤ ਕਰਨ ਦੇ ਲਈ ਜਿਹੜਾ ਹੈ, ਇੰਨਾ ਖਰਚਾ ਕਰਨ ਦੇ ਲਈ ਸਾਡੇ ਕੋਲ ਸਮਾਂ ਨਹੀਂ ਹੈ। ਸੋ ਕੁੱਲ ਮਿਲਾ ਕੇ ਜੇਕਰ ਗੱਲ ਕਰੀਏ ਤਾਂ Punjab ਨੂੰ ਅੱਜ ਅੱਛੇ ਪੈਕੇਜ ਦੀ ਲੋੜ ਹੈ, Punjab ਨੂੰ ਰਾਹਤ ਦੀ ਲੋੜ ਹੈ, ਸੱਚੀ ਰਾਹਤ ਦੀ ਲੋੜ ਹੈ, ਜੋ ਕਿ ਸਾਡੇ ਕੋਲੇ ਪੁੱਜਦੀ ਹੋਣੀ ਚਾਹੀਦੀ ਹੈ। ਕੇਂਦਰੀ ਵਜ਼ੀਰ ਆਏ, ਤੁਸੀਂ ਉਹਨਾਂ ਨਾਲ ਕੀ ਰਿਪਰੈਜ਼ੈਂਟੇਸ਼ਨ ਦਿੱਤੀ? ਕੀ ਜਦੋਂ ਤੁਸੀਂ ਕੱਲ੍ਹ ਆਏ ਤਾਂ ਕੀ ਤੁਹਾਡੀ ਕੇਂਦਰੀ ਵਜ਼ੀਰ ਨਾਲ ਮੁਲਾਕਾਤ ਕਰਨੀ ਬਣਦੀ ਸੀ ਜਾਂ ਨਹੀਂ ਬਣਦੀ ਸੀ? ਜੇ ਬਣਦੀ ਸੀ ਤਾਂ ਕਿਸ ਕਪੈਸਿਟੀ 'ਚ ਬਣਦੀ ਸੀ?
ਤੁਹਾਡੇ ਵਜ਼ੀਰ ਮਿਲੇ, ਪੈਕੇਜ ਮੈਂ ਕਹਿੰਦਾ ਕਿ ਮਿਲਣਾ ਚਾਹੀਦਾ, ਪਰ Punjab ਦੀ ਵਕਾਲਤ ਤੁਸੀਂ ਕਿੱਥੇ ਕੀਤੀ? ਇਹ ਇੱਕ ਸਾਡੇ ਲਈ ਚਿੰਤਾ ਦਾ ਵਿਸ਼ਾ ਹੈ। ਸੋ ਮੈਂ ਅੱਜ ਇਹਨਾਂ ਤਿੰਨਾਂ ਵਿਸ਼ਿਆਂ ਦੇ ਉੱਤੇ ਤੁਹਾਡੇ ਨਾਲ ਜੁੜਿਆ ਸੀ। ਤਿੰਨੇ ਵਿਸ਼ੇ, ਪਠਾਣ ਮਾਜਰਾ, ਕਿਉਂ ਪੁਲਿਸ ਫੜ ਰਹੀ ਹੈ, ਕਿਉਂ ਇੰਨਾ ਖਰਚਾ ਉਹਦੇ ਮਗਰ ਕਰ ਰਹੀ ਹੈ, ਕਿ ਵਾਕਿਆ ਹੀ Punjab ਇੱਕ ਪੁਲਿਸ ਸਟੇਟ ਬਣ ਚੁੱਕਿਆ ਕਿ ਇੱਕ MLA ਨੂੰ ਫੜਨ ਦੇ ਲਈ ਘੱਟੋ ਘੱਟ 100 ਬੰਦਿਆਂ ਦੀ ਇੱਕ ਇੱਕ ਟੀਮ ਬਣਾਈ ਹੈ। 100 ਬੰਦਿਆਂ ਦੀ ਤਾਂ ਇੱਕ ਹੈ, ਬਾਕੀ ਹੋਰ ਟੀਮਾਂ ਕਿੰਨੀਆਂ ਹੋਣਗੀਆਂ ਉਹ ਸਾਨੂੰ ਹਜੇ ਪਤਾ ਨਹੀਂ। ਸੋ ਕੁੱਲ ਮਿਲਾ ਕੇ ਮੈਂ ਨਾਲ ਦੀ ਨਾਲ ਜਾਂਦਾ ਇਹ ਗੱਲ ਵੀ ਸਪਸ਼ਟ ਕਰ ਦਿਆਂ ਕਿ ਜਿਹੜੇ ਵੀਰ ਕਹਿੰਦੇ ਸੀ ਕਿ Punjab ਦਾ ਮੁੱਖ ਮੰਤਰੀ ਆ ਉਹ ਜਿੱਥੇ ਮਰਜ਼ੀ ਰਹਿ ਸਕਦਾ, ਹੁਣ ਸਵਾਲ ਖੜ੍ਹਾ ਇਹ ਹੁੰਦਾ ਕਿ Punjab ਦੇ ਮੁੱਖ ਮੰਤਰੀ ਦਾ ਉੱਥੇ ਰਹਿਣ ਦਾ ਖਰਚਾ ਕਿਹਨੇ ਦਿੱਤਾ? ਕਿਉਂਕਿ ਇਹ ਮਾਮਲੇ ਬਾਹਰ ਆ ਜਾਣਗੇ, ਕੱਢਾਂਗੇ ਵੀ ਜ਼ਰੂਰ, ਸਾਰਾ ਕੁਝ ਦੱਸਾਂਗੇ ਕਿ ਖਜ਼ਾਨੇ ਦੇ ਵਿੱਚੋਂ ਇੰਨਾ ਪੈਸਾ ਲਾਉਣਾ ਜਾਇਜ਼ ਹੈ, ਜਦ ਕਿ ਉਹਦੇ ਸਾਹਮਣੇ ਬਿਲਕੁਲ ਇੱਕ Punjab ਸਰਕਾਰ ਦਾ ਬਹੁਤ ਵਧੀਆ ਸਰਕਟ ਹਾਊਸ ਆ ਤੇ ਉੱਥੇ ਇੱਕ ਸਪੈਸ਼ਲ ਸਵੀਟ ਵੀ VIP ਹੁੰਦਾ, ਜਿਹਦੇ ਵਿੱਚ ਅਕਸਰ ਮੁੱਖ ਮੰਤਰੀ ਰਹਿੰਦੇ ਰਹੇ ਨੇ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ Punjab ਫਜ਼ੂਲ ਖਰਚੀ ਅੱਜ ਨਹੀਂ ਸਹਿਣ ਕਰ ਸਕਦਾ। Punjab ਦੇ ਜ਼ਖਮਾਂ ਦੇ ਉੱਤੇ ਲੂਣ ਨਾ ਛਿੜਕਿਆ ਜਾਵੇ। ਇਸ ਗੱਲਬਾਤ ਦੇ ਉੱਤੇ ਤੁਹਾਡੇ ਵਿਚਾਰ, ਕਮੈਂਟਸ ਦੀ ਲੋੜ ਹੈ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।